ਵਿੱਚ ਦਿਖਾਈ ਦਿੱਤੇ ਡੋਨਾਲਡ ਟਰੰਪ। ਜੀ ਹਾਂ, ਦੱਸ ਦਈਏ ਕਿ ਡੋਨਾਲਡ ਟਰੰਪ ਦੇ ਵੱਲੋਂ 47ਵੇਂ ਰਾਸ਼ਟਰਪਤੀ ਵਜੋਂ ਸਹੁੰ ਚੁੱਕੀ ਗਈ ਆ। ਤਾਂ ਦੱਸ ਦਈਏ ਕਿ ਡੋਨਾਲਡ ਟਰੰਪ ਜਿਹੜੇ ਦੂਸਰੀ ਵਾਰ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ, ਤਾਂ ਕੱਲ੍ਹ ਦੇਰ ਰਾਤ ਉਹਨਾਂ ਦੇ ਵੱਲੋਂ ਸਹੁੰ ਚੁੱਕੀ ਗਈ ਹੈ ਤੇ ਉਸ ਤੋਂ ਬਾਅਦ ਜਿਹੜੇ ਐਲਾਨ ਕੀਤੇ ਗਏ ਨੇ ਤਾਂ 10 ਵੱਡੇ ਐਲਾਨ ਕੀਤੇ ਗਏ ਨੇ, ਜਿਸ ਨੂੰ ਲੈ ਕੇ ਵੱਖ-ਵੱਖ ਚਰਚਾਵਾਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ। ਉਹ ਕਿਹੜੇ ਵੱਡੇ ਐਲਾਨ ਨੇ ਤਾਂ ਉਹ ਦੱਸ ਦਿੰਦੇ ਆ। ਸਭ ਤੋਂ ਪਹਿਲਾਂ ਜਿਹੜਾ ਡੋਨਾਲਡ ਟਰੰਪ ਦਾ ਐਲਾਨ ਸੀਗਾ ਕਿ ਸਿੱਖਿਆ ਪ੍ਰਣਾਲੀ ਅਤੇ ਸਿਹਤ ਪ੍ਰਣਾਲੀ 'ਚ ਜਿਹੜੇ ਬਦਲਾਅ ਕੀਤੇ ਜਾਣਗੇ, ਤਾਂ ਅਮਰੀਕਾ ਦੇ ਵਿੱਚ ਸਿੱਖਿਆ ਅਤੇ ਸਿਹਤ ਪ੍ਰਣਾਲੀ ਦੇ ਵਿੱਚ ਬਦਲਾਅ ਕੀਤੇ ਜਾਣਗੇ। ਦੂਸਰਾ ਜਿਹੜਾ ਐਲਾਨ ਕੀਤਾ ਗਿਆ, ਗੈਰ ਕਾਨੂੰਨੀ ਪ੍ਰਵਾਸੀਆਂ ਦੇ ਦਾਖਲੇ ਤੇ ਪਾਬੰਦੀ ਲਗਾਵਾਂਗੇ ਅਤੇ ਫੜੋ ਅਤੇ ਛੱਡੋ ਸਿਸਟਮ ਖਤਮ ਕਰਾਂਗੇ। ਆਮ ਤੌਰ ਤੇ ਆਪਾਂ ਜ਼ਿਕਰ ਕਿੱਦਾਂ ਸੁਣਦੇ ਹੈਗੇ ਆ ਕਿ ਮੈਕਸੀਕੋ ਬਾਰਡਰ ਤੇ ਜੇਕਰ ਕੋਈ ਲੰਘ ਜਾਂਦਾ ਹੈਗਾ, ਉਸ ਨੂੰ ਫੜ ਲਿਆ ਜਾਂਦਾ ਤੇ ਬਾਅਦ ਦੇ ਵਿੱਚ ਉੱਥੇ ਅਸਾਈਲਮ ਲੈ ਕੇ ਤਾਂ ਉਸ ਨੂੰ ਛੱਡ ਦਿੱਤਾ ਜਾਂਦਾ ਹੈਗਾ। ਇਸ ਤਰ੍ਹਾਂ ਦੇ ਬਹੁਤ ਜਿਹੜੇ ਕੇਸ ਉਹ ਸਾਹਮਣੇ ਆਉਂਦੇ ਨੇ। ਘੁਸਪੈਠ ਰੋਕਣ ਦੇ ਲਈ ਮੈਕਸੀਕੋ ਸਰਹੱਦ ਤੇ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕਰਾਂਗੇ। ਤਾਂ ਸਭ ਤੋਂ ਵੱਡਾ ਜਿਹੜਾ ਐਲਾਨ ਸੀਗਾ, ਭਾਵੇਂ ਚੋਣਾਂ ਤੋਂ ਪਹਿਲਾਂ ਸੀਗਾ, ਡੋਨਾਲਡ ਟਰੰਪ ਨੇ ਵਾਰ-ਵਾਰ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕ ਅਮਰੀਕਾ ਦੇ ਵਿੱਚ ਆ ਰਹੇ ਨੇ, ਖਾਸ ਤੌਰ ਤੇ ਮੈਕਸੀਕੋ ਦੀ ਗੱਲ ਕੀਤੀ ਜਾਵੇ ਤਾਂ ਮੈਕਸੀਕੋ ਬਾਰਡਰ ਟੱਪ ਕੇ ਜਿਹੜੇ ਲੋਕ ਆਉਂਦੇ ਨੇ ਤਾਂ ਉੱਥੇ ਉਹਨਾਂ ਦੇ ਲਈ ਐਮਰਜੈਂਸੀ ਵਰਗੀ ਸਥਿਤੀ ਦਾ ਐਲਾਨ ਕੀਤਾ ਜਾਵੇਗਾ। ਡਰੱਗ ਮਾਫੀਆ ਨੂੰ ਵਿਦੇਸ਼ ਅੱਤਵਾਦੀ ਸੰਗਠਨ ਐਲਾਨਾਂਗੇ। ਤਾਂ ਡਰੱਗ ਮਾਫੀਆ ਨੂੰ ਲੈ ਕੇ ਵੀ ਜਿਹੜਾ ਵੱਡਾ ਐਲਾਨ ਕੀਤਾ ਗਿਆ। ਤਾਂ ਡਰੱਗਸ ਜਿਹੜਾ ਹੁਣ ਗਲੋਬਲੀ ਜਿਹੜਾ ਇਸ਼ੂ ਬਣਿਆ ਹੋਇਆ, ਭਾਵੇਂ ਆਪਾਂ ਆਪਣੇ ਦੇਸ਼ ਦੀ ਗੱਲ ਕਰ ਲਈ ਜਾਵੇ, ਭਾਵੇਂ ਵੱਖ-ਵੱਖ ਮੁਲਕਾਂ ਦੀ, ਤਾਂ ਡਰੱਗ ਮਾਫੀਆ ਜਿਹੜਾ ਲਗਾਤਾਰ ਆਪਣੇ ਪੈਰ ਪਸਾਰਦਾ ਹੈਗਾ, ਤਾਂ ਉਸ ਦੀਆਂ ਜੜ੍ਹਾਂ ਜਿਹੜੀਆਂ ਲਗਾਤਾਰ ਮਜ਼ਬੂਤ ਹੋ ਰਹੀਆਂ ਨੇ। ਤਾਂ ਅਮਰੀਕਾ ਵਰਗੇ ਮੁਲਕ ਨੂੰ ਵੀ ਇਸ ਗੱਲ ਦੀ ਚਿੰਤਾ ਹੈਗੀ ਆ। ਤਾਂ ਜਿਹੜੇ ਐਲਾਨ ਕੀਤੇ ਗਏ ਨੇ ਤਾਂ ਉਸ ਦੇ ਵਿੱਚ ਸਿੱਧੇ ਤੌਰ ਤੇ ਕਿਹਾ ਕਿ ਡਰੱਗ ਮਾਫੀਆ ਨੂੰ ਵਿਦੇਸ਼ੀ ਅੱਤਵਾਦੀ ਸੰਗਠਨ ਐਲਾਨਾਂਗੇ। ਇਸ ਤੋਂ ਇਲਾਵਾ ਜਿਹੜਾ ਹੋਰ ਐਲਾਨ ਕੀਤਾ ਗਿਆ, ਵਿਦੇਸ਼ੀ ਗਰੋਹਾਂ ਦੇ ਖਾਤਮੇ ਲਈ ਵਿਦੇਸ਼ੀ ਦੁਸ਼ਮਣਾਂ ਐਕਟ 1978 ਲਾਗੂ ਕਰਾਂਗੇ। ਜੀ ਹਾਂ, ਜਿਹੜੇ ਵਿਦੇਸ਼ੀ ਗਰੋਹ ਨੇ ਉਸ ਦੇ ਖਾਤਮੇ ਦੇ ਲਈ ਵਿਦੇਸ਼ੀ ਦੁਸ਼ਮਣ ਐਕਟ 1978 ਲਾਗੂ ਕਰਾਂਗੇ। ਮੈਕਸੀਕੋ ਦੀ ਖਾੜੀ ਦਾ ਨਾਮ ਬਦਲ ਕੇ ਅਮਰੀਕਾ ਦੀ ਖਾੜੀ ਰੱਖਾਂਗੇ। ਇਸ ਤੋਂ ਇਲਾਵਾ ਟਰਾਂਸਜੈਂਡਰ ਪ੍ਰਣਾਲੀ ਖਤਮ ਕਰਾਂਗੇ, ਸਿਰਫ ਦੋ ਲਿੰਗ ਮਰਦ ਅਤੇ ਔਰਤ ਜਿਹੜੇ ਉਹ ਹੋਣਗੇ। ਤਾਂ ਇਹ ਵੀ ਇੱਕ ਅਹਿਮ ਜਿਹੜਾ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਜਿਸ ਨੂੰ ਲੈ ਕੇ ਹੁਣ ਇੱਕ ਨਵੀਂ ਕਿਸਮ ਦੀ ਜਿਹੜੀ ਚਰਚਾ ਸ਼ੁਰੂ ਹੋ ਗਈ ਆ। ਆਮ ਤੌਰ ਤੇ LGBT community ਦੀ ਗੱਲ ਹੁੰਦੀ ਆ, 3rd gender ਦੀ ਗੱਲ ਹੁੰਦੀ ਆ, ਪਰ ਡੋਨਾਲਡ ਟਰੰਪ ਦੇ ਵੱਲੋਂ ਜਿਹੜਾ ਇਹ ਬਿਆਨ ਦਿੱਤਾ ਗਿਆ ਕਿ ਅਮਰੀਕਾ ਦੇ ਵਿੱਚ ਸਿਰਫ ਦੋ ਜੈਂਡਰ ਹੋਣਗੇ, ਸਿਰਫ ਮਰਦ ਅਤੇ ਔਰਤ। ਵੱਖ-ਵੱਖ ਮੁਲਕਾਂ ਦੇ ਵਿੱਚ ਥਰਡ ਜੈਂਡਰ ਜਿਹੜੇ ਆਪਣੀ ਪਹਿਚਾਣ ਦੇ ਲਈ ਉਹਨਾਂ ਦੇ ਵੱਲੋਂ ਸੰਘਰਸ਼ ਕੀਤੇ ਗਏ, ਉਹਨਾਂ ਦੇ ਵੱਲੋਂ ਕੁਝ ਹੱਕ ਜਿਹੜੇ ਆਪਣੇ ਜਿਹੜੇ ਲਏ ਗਏ ਨੇ। ਭਾਵੇਂ ਆਪਾਂ ਇੰਡੀਆ ਦੀ ਗੱਲ ਕੀਤੀ ਜਾਵੇ, ਪਰ ਅਮਰੀਕਾ ਦੇ ਵਿੱਚ ਡੋਨਾਲਡ ਟਰੰਪ ਨੇ ਜਦੋਂ ਉਹ 47ਵੇਂ ਰਾਸ਼ਟਰਪਤੀ ਵਜੋਂ ਉਹ ਸਹੁੰ ਚੱਕ ਰਹੇ ਸੀਗੇ, ਤਾਂ ਉਸ ਸਮੇਂ ਇਹ ਐਲਾਨ ਕੀਤਾ ਗਿਆ ਕਿ ਹੁਣ ਅਮਰੀਕਾ ਦੇ ਵਿੱਚ ਸਿਰਫ ਦੋ ਜੈਂਡਰ ਹੋਣਗੇ, ਮਰਦ ਅਤੇ ਔਰਤ, ਇਲੈਕਟ੍ਰੋਨਿਕ ਵਾਹਨਾਂ ਦੀ ਜ਼ਰੂਰਤ ਖਤਮ ਕਰਾਂਗੇ। ਇਸ ਤੋਂ ਇਲਾਵਾ ਪਨਾਮਾ ਨਹਿਰ ਨੂੰ ਪਨਾਮਾ ਤੋਂ ਵਾਪਸ ਲਿਆ ਜਾਵੇਗਾ। ਤਾਂ ਸਿੱਧੇ ਤੌਰ ਤੇ ਇੱਥੇ ਜਿਹੜਾ ਉਹਨਾਂ ਨੇ ਪਨਾਮਾ ਤੇ ਵੀ ਅਟੈਕ ਕੀਤਾ ਹੈਗਾ ਕਿ ਪਨਾਮਾ ਨਹਿਰ ਜਿਹੜੀ ਕਿਸੇ ਸਮੇਂ ਗਿਫਟ ਦੇ ਵਿੱਚ ਦਿੱਤੀ ਗਈ ਸੀਗੀ, ਉਹ ਵਾਪਸ ਲਵਾਂਗੇ। ਇਸ ਦਾ ਇਸਤੇਮਾਲ ਜਿਹੜਾ ਉਹ ਚਾਈਨਾ ਦੇ ਵੱਲੋਂ ਜਿਹੜਾ ਕੀਤਾ ਜਾ ਰਿਹਾ, ਸਾਰਾ ਕੰਟਰੋਲ ਉਸ ਦੇ ਹੱਥ ਦੇ ਵਿੱਚ ਹੈਗਾ, ਪਰ ਅਸੀਂ ਹੁਣ ਇਹ ਨਹਿਰ ਵਾਪਸ ਲਵਾਂਗੇ। ਇਸ ਤੋਂ ਇਲਾਵਾ ਮੰਗਲ ਗ੍ਰਹਿ ਤੇ ਖੋਜ ਲਈ ਪੁਲਾੜ ਯਾਤਰੀਆਂ ਨੂੰ ਭੇਜਾਂਗੇ। ਜੀ ਹਾਂ, ਸਿੱਧੇ ਤੌਰ ਤੇ ਜਿਹੜਾ ਐਲਨ ਮਸਕ ਦੇ ਵੱਲੋਂ ਜਿਹੜੇ ਆਪਾਂ ਦੇਖਿਆ ਕਿ ਚੋਣਾਂ ਤੋਂ ਪਹਿਲਾਂ ਵੀ ਕਿਸ ਤਰ੍ਹਾਂ ਖੁੱਲ੍ਹ ਕੇ ਡੋਨਾਲਡ ਟਰੰਪ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਗਿਆ, ਉਸ ਤੋਂ ਬਾਅਦ ਭਾਵੇਂ ਜਦੋਂ ਜਿੱਤ ਜਾਂਦੇ ਨੇ ਜਸ਼ਨ ਜਿਹੜਾ ਮਨਾਇਆ ਜਾਂਦਾ ਹੈਗਾ। ਤੇ ਐਲਨ ਮਸਕ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਇੱਕ ਇਹ ਡ੍ਰੀਮ ਹੈਗਾ ਹੈ ਕਿ ਮੰਗਲ ਗ੍ਰਹਿ ਤੇ ਜਿਹੜੇ ਪੁਲਾੜ ਯਾਤਰੀ ਭੇਜੇ ਜਾਣ, ਉੱਥੇ ਖੋਜ ਹੋ ਸਕਦੀ ਆ। ਤਾਂ ਇੱਕ ਪੂਰੀ ਆਪਾਂ ਕਹਿ ਸਕਦੇ ਕਿ ਜਦੋਂ ਕੈਪੀਟਲਿਜ਼ਮ ਪਿੱਛੇ ਖੜ੍ਹੀ ਹੁੰਦੀ ਆ, ਉਹਨਾਂ ਦੇ ਆਪਣੇ ਕੁਝ ਇਸ਼ੂ ਹੁੰਦੇ ਨੇ ਜਾਂ ਫਿਰ ਕਹਿ ਲਈਏ ਉਹਨਾਂ ਦੇ ਕੁਝ ਮੁੱਦੇ ਹੁੰਦੇ ਨੇ, ਤਾਂ ਕਈ ਵਾਰ ਉਹ ਪਿੱਛੇ ਰਹਿ ਕੇ ਆਪਣੇ ਮਸਲੇ ਹੱਲ ਕਰਵਾਉਂਦੇ ਨੇ। ਤਾਂ ਜੇਕਰ ਆਪਾਂ ਐਲਨ ਮਸਕ ਦੀ ਗੱਲ ਕੀਤੀ ਜਾਵੇ ਤਾਂ ਉਹ ਖੁੱਲ੍ਹ ਕੇ ਜਿਹੜੇ ਡੋਨਾਲਡ ਟਰੰਪ ਦੇ ਹੱਕ ਦੇ ਵਿੱਚ ਆਏ ਤੇ ਜੋ ਉਹਨਾਂ ਦਾ ਸੁਪਨਾ ਸੀਗਾ, ਉਹ ਅਕਸਰ ਇਹ ਮੰਗਲ ਗ੍ਰਹਿ ਦੀ ਗੱਲ ਕਰਦੇ ਨੇ, ਤਾਂ ਉਹ ਵੀ ਜਿਹੜਾ ਐਲਾਨ ਕੀਤਾ ਗਿਆ ਕਿ ਮੰਗਲ ਗ੍ਰਹਿ ਤੇ ਖੋਜ ਦੇ ਲਈ ਪੁਲਾੜ ਯਾਤਰੀਆਂ ਨੂੰ ਭੇਜਿਆ ਜਾਵੇਗਾ। ਤਾਂ ਟਰੰਪ ਨੇ ਜਿਹੜਾ ਅਮਰੀਕਾ ਦੇ 47ਵੇਂ ਰਾਸ਼ਟਰਪਤੀ ਵਜੋਂ ਸਹੁੰ ਚੁੱਕੀ ਹੈ, ਤਾਂ ਦੱਸ ਦਈਏ ਕਿ 40 ਸਾਲਾਂ ਦੇ ਬਾਅਦ ਜਿਹੜਾ ਪੂਰਾ ਪ੍ਰੋਗਰਾਮ ਸੀਗਾ ਇਹ ਅੰਦਰ ਕੀਤਾ ਗਿਆ। ਹਾਲਾਂਕਿ ਇਹ ਪ੍ਰੋਗਰਾਮ ਪਹਿਲਾਂ ਓਪਨ ਦੇ ਵਿੱਚ ਹੁੰਦਾ ਸੀਗਾ, ਪਰ ਠੰਡ ਜਿਹੜੀ ਉੱਥੇ ਬਹੁਤ ਜ਼ਿਆਦਾ ਸੀਗੀ। ਜੋ ਜਾਣਕਾਰੀ ਮਿਲੀ ਹੈ ਕਿ -6 ਡਿਗਰੀ ਟੈਂਪਰੇਚਰ ਸੀਗਾ, ਤਾਂ ਇਸ ਕਰਕੇ ਠੰਡ ਦੇ ਮੱਦੇਨਜ਼ਰ ਇਹ ਪ੍ਰੋਗਰਾਮ ਅੰਦਰ ਕੀਤਾ ਗਿਆ। ਇਸ ਤੋਂ ਪਹਿਲਾਂ 1985 ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਰੋਨਾਲਡ ਰੀਗਨ ਨੇ ਜਿਹੜੀ ਸਹੁੰ ਹੈਗੀ ਆ ਉਹ ਕੈਪੀਟਲ ਹਿੱਲ ਦੇ ਅੰਦਰ ਜਿਹੜੀ ਉਹ ਚੱਕੀ ਸੀਗੀ। ਹਾਲਾਂਕਿ ਪਹਿਲਾਂ ਇਹ ਸਹੁੰ ਬਾਹਰ ਚੁਕਾਈ ਜਾਂਦੀ ਸੀਗੀ, ਲੋਕ ਬਾਹਰ ਖੜ੍ਹੇ ਹੁੰਦੇ ਨੇ, ਜਦੋਂ ਉਹ ਸਹੁੰ ਚੱਕ ਲੈਂਦੇ ਨੇ, ਰਾਸ਼ਟਰਪਤੀ ਬਣ ਜਾਂਦੇ ਨੇ, ਤੇ ਉਸ ਤੋਂ ਬਾਅਦ ਲੋਕ ਜਿਹੜੇ ਜਸ਼ਨ ਮਨਾਉਂਦੇ ਨੇ। ਪਰ ਇਸ ਵਾਰ ਜਿਹੜੀ ਉਹ ਸਹੁੰ ਅੰਦਰ ਜਿਹੜੀ ਆ ਉਹ ਚੁਕਾਈ ਗਈ ਆ ਤੇ ਵੱਖ-ਵੱਖ ਮੁਲਕਾਂ ਦੇ ਜਿਹੜੇ ਵੱਡੇ ਆਗੂ ਨੇ ਉਹ ਉੱਥੇ ਪਹੁੰਚੇ ਹੋਏ ਸੀਗੇ। ਖਾਸ ਤੌਰ ਤੇ ਜੇ ਆਪਾਂ ਇੰਡੀਆ ਦੀ ਗੱਲ ਕੀਤੀ ਜਾਵੇ ਤਾਂ ਅੰਬਾਨੀ ਪਰਿਵਾਰ ਵੀ ਉੱਥੇ ਪਹੁੰਚਦਾ ਹੈਗਾ ਤੇ ਵੱਡੇ ਜਿਹੜੇ ਆ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਬੁਲਾਇਆ ਗਿਆ। ਇਸ ਤੋਂ ਇਲਾਵਾ ਕਈ ਮੁਲਕਾਂ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਜਿਹੜੇ ਉੱਥੇ ਪਹੁੰਚੇ ਹੋਏ ਸਨ। ਪਰ ਜਿਹੜੇ ਐਲਾਨ ਕੀਤੇ ਗਏ ਨੇ, ਜਿਸ ਤਰ੍ਹਾਂ ਵੱਡੇ ਐਲਾਨ ਨੇ, ਖਾਸ ਤੌਰ ਤੇ ਜਿਹੜੇ 10 ਐਲਾਨ ਨੇ ਉਹਨਾਂ ਦਾ ਜ਼ਿਕਰ ਕੀਤਾ ਜਾ ਰਿਹਾ। ਭਾਵੇਂ ਮੈਕਸੀਕੋ ਬਾਰਡਰ ਦੀ ਗੱਲ ਕੀਤੀ ਜਾਵੇ, ਉੱਥੇ ਐਮਰਜੈਂਸੀ ਘੋਸ਼ਿਤ ਕਰਨ ਦੇ ਲਈ ਕਿਹਾ ਗਿਆ। ਇਸ ਤੋਂ ਇਲਾਵਾ ਜੈਂਡਰ ਜਿਹੜੇ 3rd gender ਖਤਮ ਕਰਨ ਦਾ Trump ਦੇ ਵੱਲੋਂ ਕਿਹਾ ਗਿਆ। ਇਸ ਤੋਂ ਇਲਾਵਾ ਪਨਾਮਾ ਨਹਿਰ ਜਿਹੜੀ ਵਾਪਸ ਲੈਣ ਦੀ ਗੱਲ ਕੀਤੀ ਗਈ ਆ। ਤਾਂ ਇਸ ਤੋਂ ਬਾਅਦ, ਇਸ ਦੇ ਐਲਾਨਾਂ ਤੋਂ ਬਾਅਦ ਜਾਂ ਫਿਰ ਹੁਣ Trump ਦਾ ਜੋ ਕਾਰਜਕਾਲ ਹੈਗਾ, ਇਸ ਦਾ ਹੁਣ ਗਲੋਬਲੀ ਕੀ ਅਸਰ ਪਵੇਗਾ? ਕਿਉਂਕਿ ਜੇਕਰ ਅਮਰੀਕਾ ਦੇ ਵਿੱਚ ਕੁਝ ਗੱਲਬਾਤ ਹੁੰਦੀ ਆ ਤਾਂ ਉਸ ਦਾ ਅਸਰ ਪੂਰਾ ਗਲੋਬਲੀ ਪੈਂਦਾ ਹੈਗਾ। ਤਾਂ ਇਹਨਾਂ ਐਲਾਨਾਂ ਦਾ ਕੀ ਅਸਰ ਪਵੇਗਾ, ਇਹ ਦੇਖਣ ਵਾਲਾ ਹੋਵੇਗਾ।